ਜਲਾਲਾਬਾਦ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਵਰਤ ਵਾਲਾ ਆਟਾ ਖਾਣ ਦੇ ਨਾਲ ਕੁਝ ਲੋਕ ਬਿਮਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ 150 ਦੇ ਕਰੀਬ ਲੋਕ ਨੇ ਜਿਹੜੇ ਬਿਮਾਰ ਹੋ ਗਏ ਨੇ। ਨਰਾਤਿਆਂ ਦਾ ਦਿਨ ਸੀ ਤੇ ਲੋਕਾਂ ਦੇ ਵੱਲੋਂ ਆਵਲੇ ਦਾ ਆਟਾ, ਜਿਸ ਦਾ ਸੇਵਨ ਨਰਾਤਿਆਂ ਦੇ ਵਿੱਚ ਕੀਤਾ ਜਾਂਦਾ ਹੈ, ਉਸ ਆਟੇ ਦੀ ਵਰਤੋਂ ਕੀਤੀ ਗਈ, ਤਾਂ ਜਿਸ ਨੂੰ ਖਾਣ ਤੋਂ ਬਾਅਦ ਲੋਕਾਂ ਦੀ ਹਾਲਤ ਵਿਗੜ ਗਈ, ਬਿਮਾਰਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਕਾਫੀ ਜ਼ਿਆਦਾ ਇਹ ਸੀਰੀਅਸ ਮੈਟਰ ਹੈ ਕਿ ਕਿਸ ਤਰੀਕੇ ਦੀ ਇਹ ਘਟਨਾ ਵਾਪਰੀ ਹੈ, ਕਿਉਂ ਇਸ ਆਟੇ ਨੂੰ ਖਾਣ ਦੇ ਨਾਲ ਲੋਕ ਬਿਮਾਰ ਹੋਏ ਨੇ। ਤਾਂ ਇਸ ਘਟਨਾ ਜਾਂਚ ਦੇ ਲਈ ਸਿਹਤ ਵਿਭਾਗ ਨੂੰ ਅਲਰਟ ਕੀਤਾ ਗਿਆ ਹੈ ਤੇ ਸਿਹਤ ਵਿਭਾਗ ਦੇ ਵੱਲੋਂ ਆਟੇ ਦੇ ਸੈਂਪਲ ਲੈ ਲਏ ਗਏ ਨੇ, ਜਿਹੜੇ ਕਿ ਜਾਂਚ ਦੇ ਲਈ ਭੇਜੇ ਗਏ ਨੇ। ਤਾਂ ਇਸ ਮੌਕੇ ਵਿਧਾਇਕ ਗੋਲਡੀ ਕੰਬੋਜ ਨੇ ਬਿਮਾਰਾਂ ਦਾ ਹਾਲ ਜਾਣਿਆ ਹੈ, ਹਸਪਤਾਲ ਪਹੁੰਚੇ ਹਨ ਤੇ ਲੋਕਾਂ ਦੀ ਹਾਲਤ ਦੇਖੀ ਹੈ ਜਾ ਕੇ ਵੀ ਕਿਸ ਤਰੀਕੇ ਦੇ ਨਾਲ ਇਹ ਘਟਨਾ ਦਾ ਸ਼ਿਕਾਰ ਹੋਏ ਹਨ। ਉਧਰ ਪੂਰੇ ਇਲਾਕੇ ਦੇ ਵਿੱਚ ਅਲਰਟ ਕਰ ਦਿੱਤਾ ਗਿਆ ਹੈ ਕਿ ਕਿਸੇ ਵੀ ਤਰੀਕੇ ਦਾ ਇਹ ਆਟਾ ਕਿਸੇ ਵੀ ਦੁਕਾਨ ਤੋਂ ਨਾ ਖਰੀਦਿਆ ਜਾਵੇ, ਜਦੋਂ ਤੱਕ ਇਸ ਮਾਮਲੇ ਦੀ ਪੂਰੀ ਜਾਂਚ ਨਹੀਂ ਕੀਤੀ ਜਾਂਦੀ। ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀ ਦਾ ਪਤਾ ਲਗਾ ਲਿਆ ਜਾਵੇਗਾ।
ਸਰ, ਕੱਲ੍ਹ ਨਾ ਨਵਰਾਤਿਆ ਸੀਗੇ ਪਹਿਲੇ ਤੇ ਰਾਤ ਨੂੰ ਰੋਟੀ ਖਾਧੀ ਹੈ 8:30 9 ਵਜੇ ਦੇ ਕਰੀਬ। ਰੋਟੀ ਖਾਣ ਤੋਂ ਬਾਅਦ ਅਸੀਂ ਸੋ ਗਏ ਹਾਂ ਤੇ ਜਦੋਂ ਸੌਣ ਤੋਂ ਬਾਅਦ ਥੋੜ੍ਹਾ ਜਿਹਾ ਉੱਠੇ, ਮੈਡਮ ਮੇਰੇ ਉੱਠੇ, ਮੈਨੂੰ ਉਠਾਇਆ ਵੀ ਉੱਠੋ, ਤੇ ਉਹ ਇਹਨਾਂ ਨੂੰ ਥੋੜ੍ਹਾ ਜਿਹਾ ਐਂ ਲੱਗਿਆ ਵੀ ਦਿਮਾਗ ਸੁੰਨ ਹੋਇਆ ਪਿਆ ਥੋੜ੍ਹਾ ਜਿਹਾ। 5 ਮਿੰਟ ਬਾਅਦ ਮੈਨੂੰ ਵੀ ਲੱਗਿਆ ਮੇਰਾ ਵੀ ਸੁੰਨ ਹੈ। ਮੈਂ ਇਹਨਾਂ ਨੂੰ ਮਲਿਆ, ਪਾਣੀ ਲਿਆਇਆ ਕਿਚਨ ਵਿੱਚੋਂ, ਬਾਥਰੂਮ ਲੜਖਣ ਦਾ ਹੋਇਆ ਤੇ ਉਸ ਲੜਕਾ ਥੋੜ੍ਹਾ ਜਿਹਾ ਪਾਣੀ ਇਹਨਾਂ ਨੂੰ ਪਿਆਇਆ। ਪਾਣੀ ਪਿਆਉਣ ਤੋਂ ਬਾਅਦ ਮੈਨੂੰ ਮਾਊਂਟੇਨ ਆ ਗਈ ਹੈ, ਦੋ ਤਿੰਨ ਮਾਊਂਟੇਨ ਆਈਆਂ ਮੈਨੂੰ, ਮੈਂ ਕਰਕੇ ਆਇਆ, ਫਿਰ ਇਹਨਾਂ ਨੂੰ ਆ ਗਈ ਹੈ ਤੇ ਥੋੜ੍ਹਾ ਜਿਹਾ ਅਸੀਂ ਠੀਕ ਰਿਲੀਫ ਕੀਤਾ ਤੇ ਫਿਰ ਅਸੀਂ ਇੱਥੇ ਕੰਟੈਕਟ ਕੀਤਾ ਡਾਕਟਰ ਸਾਹਿਬ ਨਾਲ ਤੇ ਇਹ ਕਹਿੰਦੇ ਵੀ ਇੱਥੇ ਆ ਜਾਓ। ਇੱਥੇ ਆ ਕੇ ਇਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਤੇ ਅਸੀਂ ਅੱਗੇ ਨਾਲੋਂ ਠੀਕ ਆ। ਪਰ ਉਹ ਮਿਲਾਵਟ ਕੋਈ ਹੁਣ ਵੇਖੋ, ਆਟੇ ਵਿੱਚ ਮਿਲਾਵਟ ਸੀ ਜਾਂ ਚਾਵਲਾਂ ਵਿੱਚ ਸੀਗੀ, ਵੀ ਇੱਥੇ ਮਰੀਜ਼ ਹੋਰ ਵੀ ਕਾਫੀ ਪਏ ਹੋਏ ਆ, ਵੀ ਇਹ ਤਾਂ ਹੁਣ ਉੱਥੋਂ ਪਤਾ ਲੱਗੇਗਾ ਨਾ ਵੀ ਆਪਾਂ ਨੂੰ ਕਿਸ ਚੀਜ਼ ਤੋਂ ਫੂਡ ਪੁਆਇਜ਼ਨਿੰਗ ਕਿੱਥੋਂ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਬਹੁਤ ਮਾੜੀ ਘਟਨਾ ਹੋਈ ਹੈ ਕਿ ਕੱਲ ਜਦੋਂ ਵਰਤ ਵਾਲਾ ਆਟਾ ਜਿਹਨੇ ਜਿਹਨੇ ਯੂਜ਼ ਕਰਿਆ, ਕਈਆਂ ਨੂੰ ਵੋਮਟਿੰਗ, ਕਈਆਂ ਨੂੰ ਹਸਪੀਟਲਾਈਜ਼ ਕਰਨਾ ਪਿਆ। ਸੋ ਰਾਤ ਬੜੀ ਲੇਟ ਦੀ ਗੱਲ ਹੈ, ਬਟ ਹੁਣ ਪ੍ਰਸ਼ਾਸਨ ਨੇ ਸਾਰੀ ਆਦਾ ਚੈਕਿੰਗ ਸ਼ੁਰੂ ਕਰਤੀ ਹੈ। ਕਿਹੜਾ ਕਿਹੜਾ ਕਿਸੇ ਨੇ ਗਲਤ ਕੰਮ ਕਰਿਆ, ਉਹਦੇ ਤੇ ਪ੍ਰੋਪਰ ਕਾਰਵਾਈ ਹੋਊਗੀ। ਔਰ ਮੇਰੀ ਸਾਰੇ ਜਲਾਲਾਬਾਦ ਵਾਸੀਆਂ ਨੂੰ ਬੇਨਤੀ ਹੈ ਵੀ ਜਿਹੜਾ ਵਰਤ ਵਾਲਾ ਆਟਾ ਤੁਸੀਂ ਅੱਜ ਦਾ ਦਿਨ ਯੂਜ਼ ਨਾ ਕਰੋ, ਜਦ ਤੱਕ ਇਹ ਚੇਂਜ ਨਹੀਂ ਕਰੇ। ਮੈਂ ਸਾਰੇ ਹੋਲਸੇਲਰ ਨੂੰ ਆਲਰੇਡੀ ਕਹਿਤਾ, ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਉਹਨਾਂ ਨੇ ਮੁਨਿਆਦੀ ਵੀ ਕਰਾਤੀ ਹੈ ਵੀ ਆਟਾ ਇੱਕ ਵਾਰੀ ਸਾਰਾ ਚੇਂਜ ਕਰ ਦਿਓ ਤਾਂ ਕਿ ਕਿਸੇ ਹੋਰ ਨਵੇਂ ਪੇਸ਼ੈਂਟ ਨੂੰ ਕੋਈ ਦਿੱਕਤ ਨਾ ਆਏ। ਔਰ ਜਿੰਨੇ ਇਹ ਗਲਤ ਕੰਮ ਕਰਿਆ, ਜਿਹਦੇ ਥਰੂ ਚੇਨ ਚੱਲੀ ਹੈ, ਉਹਦੇ ਤੇ ਪ੍ਰੋਪਰ ਕਾਰਵਾਈ।
ਸਰ, ਤੁਸੀਂ ਇੱਥੇ ਪਹੁੰਚ ਗਏ ਹੋ, ਪ੍ਰਸ਼ਾਸਨਿਕ ਅਧਿਕਾਰੀ ਹਾਲੇ ਤਾਈਂ ਨਹੀਂ ਆਏ ਜੀ।
ਨਹੀਂ, ਬਿਲਕੁਲ, ਮੇਰੀ ਉਹਨਾਂ ਨਾਲ ਗੱਲ ਹੋ ਗਈ ਹੈ। ਉਹਦੀ ਪ੍ਰੋਪਰ ਕਾਰਵਾਈ, ਉਹ ਟੀਮ ਬਣਾ ਕੇ ਡੀਸੀ ਦਫ਼ਤਰ ਚੱਲ ਪਏ ਔਰ ਆ ਕੇ ਪ੍ਰੋਪਰ ਸਾਰੇ ਤੋਂ ਚੈਕਿੰਗ ਕਰਕੇ ਔਰ ਜਿਹਦਾ ਜਿਹਦਾ ਜ਼ਿੰਮੇਵਾਰੀ ਬਣਦੀ ਹੈ, ਉਹ 100% ਤੇ ਕਰ।
ਮਿਲਾਵਟਖੋਰੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ
ਬਿਲਕੁਲ, ਇਹ ਮਿਲਾਵਟਖੋਰੀ ਹੈ, ਹੋਰ ਹੈ ਕੀ ਹੈ?
ਨਹੀਂ ਤਾਂ ਅਦਰਵਾਇਜ਼ ਅਸੀਂ ਕਦੋਂ ਦੇ ਸਾਰੀ ਜ਼ਿੰਦਗੀ ਹੋ ਗਈ ਸਾਨੂੰ ਨਵਰਾਤਰੇ ਦਾ ਵਰਤ ਰੱਖਦਿਆਂ ਨੂੰ, ਔਰ ਅੱਜ ਤੱਕ ਇਹੋ ਜਿਹੀ ਘਟਨਾ ਕਦੇ ਹੋਈ ਨਹੀਂ। ਅੱਜ ਪਹਿਲੀ ਵਾਰ ਹੋਇਆ। ਜੇ ਖਾਣੇ ਦੇ ਵਿੱਚ ਸਾਡਾ ਮਿਲਾਵਟ ਹੋਊਗੀ, ਫਿਰ ਬੰਦਾ ਤੰਦਰੁਸਤ ਨਹੀਂ ਰਹਿ ਸਕਦਾ। ਸੋ ਮਿਲਾਵਟ ਵਾਲੀ ਜ਼ਿੰਮੇਵਾਰੀ ਜਿਹਦੀ ਬਣੇਗੀ, ਉਹਦੇ ਤੇ ਪ੍ਰੋਪਰ 100% ਕਾਰਵਾਈ।
ਇੱਕ ਐਮਐਲਏ ਸਾਹਿਬ, 80-90 ਰੁਪਏ ਕਿਲੋ ਹੋਲਸੇਲ ਰੇਟ ਹੈ ਤੇ 60-65 ਰੁਪਏ ਕਿਲੋ ਦੁਕਾਨਦਾਰ ਵੇਚ ਰਹੇ ਨੇ।
ਫਿਰ ਉਹ ਦੁਕਾਨਦਾਰ ਹੀ ਦੱਸੂਗਾ ਵੀ ਕਿਹੜੇ ਭਾਅ ਤੇ ਕਿਵੇਂ ਕਿੱਥੋਂ ਲਿਆ ਕੇ ਕਿਹੜੀ ਮਿਲਾਵਟ ਕਰਕੇ ਉਹ ਵੇਚ ਰਿਹਾ, ਜਿਹਦੀ ਜ਼ਿੰਮੇਵਾਰੀ ਉਹ ਲਊਗਾ ਆਪ।
ਜੀ।
ਮੈਨੂੰ ਅੱਜ ਜਿਵੇਂ ਹੀ ਸਵਾ ਪਤਾ ਲੱਗਿਆ ਸਵੇਰੇ ਵੀ ਰਾਤੀ ਆਟਾ, ਪਹਿਲਾਂ ਨਰਾਤਾ ਚੱਲਿਆ ਮਾਤਾ ਰਾਣੀ ਦਾ, ਤੇ ਲੋਕੀ ਆਟਾ ਹੀ ਖਾਂਦੇ ਨੇ, ਕੋਈ ਟਿੱਕੀਆਂ ਖਾਂਦਾ, ਕੋਈ ਪਕੌੜੇ ਖਾਂਦਾ। ਜਿਵੇਂ ਕੰਪਲੇਂਟ ਮੈਨੂੰ ਸਵੇਰੇ ਪਤਾ ਲੱਗੀ, ਰਾਤੀ ਤਾਂ ਨਹੀਂ ਮੈਨੂੰ ਨਹੀਂ ਪਤਾ ਲੱਗੀ, ਨਾ ਹੀ ਮੈਂ ਤੁਹਾਡਾ ਸੋਸ਼ਲ ਮੀਡੀਆ ਵੇਖਿਆ। ਮੈਂ ਹਨੂਮਾਨ ਚਾਲੀਸੇ ਤੇ ਮੇਰਾ ਮੋਬਾਈਲ ਆਫ ਹੁੰਦਾ। ਸਵੇਰੇ ਪ੍ਰਧਾਨ ਜੀ ਦਾ ਫੋਨ ਆਇਆ ਵੀ ਆਹ ਮਸਲਾ ਬਣ ਗਿਆ। ਮੈਂ ਬਹੁਤ ਮਾੜੀ ਗੱਲ ਹੈ ਵੀ ਆਪਾਂ ਇੱਕ ਧਾਰਮਿਕ ਮੁੱਦੇ ਤੇ ਆਪਾਂ ਆਟਾ ਵੇਚਣਾ ਹੈ ਤੇ ਆਪਾਂ ਉਹ ਵੀ ਡੁਪਲੀਕੇਟ, ਆਪਣੇ ਕਿਸੇ ਨਾ ਕਿਸੇ ਬੰਦੇ ਨੇ ਤਾਂ ਡੁਪਲੀਕੇਟ ਵੇਚਿਆ, ਜਿਹਦੇ ਨਾਲ ਮਿਲਾਵਟ ਹੋ ਕੇ ਲੋਕਾਂ ਨੂੰ ਪਰੇਸ਼ਾਨੀ ਆਈ, ਕਿਸੇ ਨੂੰ ਉਲਟੀਆਂ ਲੱਗੀਆਂ, ਕਿਸੇ ਨੂੰ ਟੱਟੀਆਂ ਲੱਗੀਆਂ ਜਾਂ ਬਿਮਾਰ ਹੋਇਆ। ਤੇ ਮੈਂ ਤਾਂ ਪਹਿਲਾਂ ਨੂੰ ਇਹ ਅਪੀਲ ਕੀਤੀ, ਜਲਾਲਾਬਾਦ ਦੇ ਵਿੱਚ ਜਿਹੜਾ ਉਲਟੀਆਂ ਟੱਟੀਆਂ ਲੱਗੀਆਂ, ਆਟਾ ਤਾਂ ਸਪਲਾਈ ਹੋ ਹੀ ਚੁੱਕਿਆ ਹੈ, ਸਾਰਿਆਂ ਪਹਿਲਾਂ ਇਹ ਆਟਾ ਵਾਪਸ ਕਰਾਇਆ ਜਾਵੇ। ਬਾਕੀ ਮਸਲਾ ਜਿਹੜਾ ਹੈਗਾ ਜਿਹਨੇ ਵੇਚਿਆ, ਉਹ ਬਾਅਦ ਚ ਆਪਾਂ ਗੱਲ ਕਰਨੇ ਨਾ ਵੀ ਕਿਹੜੇ ਬੰਦੇ ਨੇ ਡੁਪਲੀਕੇਟ ਵੇਚਿਆ, ਉਹਦਾ ਮਸਲਾ ਹੱਲ ਤਾਂ ਬਾਅਦ ਚ ਕਰਨੇ ਆ। ਪਹਿਲਾਂ ਜਿਹੜਾ ਹੁਣ ਆਟਾ ਬਾਜ਼ਾਰਾਂ ਦੇ ਵਿੱਚ ਪਿਆ ਹੈ, ਉਹੀਓ ਆਟਾ ਅੱਜ ਫਿਰ ਸਪਲਾਈ ਹੋਵੇਗਾ, ਲੋਕੀ ਖਾਵਣਗੇ, ਟੱਟੀਆਂ ਉਲਟੀਆਂ ਫਿਰ ਲੱਗਣਗੀਆਂ। ਮੈਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਭਾਵੇਂ ਜਿਹੜੀ ਮਰਜ਼ੀ ਦੁਕਾਨ ਹੈ, ਤੁਸੀਂ ਇੱਕ ਵਾਰੀ ਆਟਾ ਨਾ ਖਰੀਦੋ ਜਲਾਲਾਬਾਦ ਦੇ ਵਿੱਚ, ਕਿਤੇ ਬਿਮਾਰ ਨਾ ਹੋ ਜਾਓ, ਕਿਉਂਕਿ ਆਪਾਂ ਨੂੰ ਪਤਾ ਲੱਗਿਆ 60-70 ਬੰਦਾ ਬਿਮਾਰ ਹੋ ਗਿਆ, ਉਲਟੀਆਂ ਲੱਗ ਗਈਆਂ।
Chardikla Time TV ਲਈ ਜਲਾਲਾਬਾਦ ਤੋਂ ਬਖਸ਼ੀਸ਼ ਸਿੰਘ ਦੀ ਰਿਪੋਰਟ।